ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ। ਅੱਜ ਤੁਹਾਨੂੰ ਮੇਲਾ ਦਿਖਾਉਂਦੇ ਹਾਂ ਮਲੇਰਕੋਟਲੇ ਦਾ। ਤੇ ਆਹ ਦੇਖੋ, ਢੋਲ ਵਾਲੇ ਢੋਲ ਵਜਾ ਰਹੇ ਨੇ। ਇਹ ਰਿਹਰਸਲ ਕਰਦੇ ਨੇ ਆਪੋ ਆਪਣੇ ਵੀ ਰਾਤ ਨੂੰ ਰਿਹਰਸਲ ਕਰਨੀ ਆ, ਰਾਤ ਨੂੰ ਮੇਲਾ ਚੱਲੂਗਾ ਨਾ ਰਾਤ ਨੂੰ। ਇਹ ਅੱਜ ਮੇਲਾ ਬਹੁਤ ਜ਼ਿਆਦਾ ਭਰਿਆ ਹੋਇਆ, ਉੱਧਰ ਬਾਈਪਾਸ ਕੰਨੀ ਬਹੁਤ ਜ਼ਿਆਦਾ ਭਰਿਆ ਹੋਇਆ ਸੀ ਮੇਲਾ। ਆਹ ਦੇਖੋ ਰਿਹਰਸਲ ਕਰਦੇ। ਤੋਂ ਬਾਅਦ ਫਿਰ ਮੈਂ ਗਾਹਾਂ ਚਲਿਆ ਗਿਆ। ਮੈਂ ਕਿਹਾ ਤੁਹਾਨੂੰ ਵੀ ਦਰਸ਼ਨ ਕਰਾ ਦਈਏ ਮੇਲੇ ਦੇ, ਮੇਲਾ ਦਿਖਾਉਣਾ ਜ਼ਰੂਰੀ ਹੁੰਦਾ। ਬਹੁਤ ਵਧੀਆ। ਇੱਧਰ ਤਾਂ ਦੁਕਾਨਾਂ ਥੋੜ੍ਹੀਆਂ ਲੱਗੀਆਂ ਸੀ, ਮਾਮੂਲੀ ਸੀਗੀਆਂ। ਆਹ ਦੇਖੋ ਟਰੱਕ ਆਏ ਹੋਏ ਇੱਧਰ ਬਹੁਤ ਜਗ੍ਹਾ। ਦੇਖੋ ਦੁਕਾਨਾਂ ਲੱਗੀਆਂ ਹੋਈਆਂ। ਆਹ ਦੇਖੋ ਦੁਕਾਨਾਂ, ਟੈਂਪੂ ਬਹੁਤ। ਆਹ ਈਦਗਾਹ ਆਪਣੀ ਮਲੇਰਕੋਟਲੇ ਦੀ। ਤੇ ਆਹ ਦੇਖੋ ਬੱਸਾਂ ਖੜ੍ਹੀਆਂ। ਇੰਨੀ ਅੱਤ ਦੀ ਗਰਮੀ ਦੇ ਵਿੱਚ ਲੋਕ ਦੇਖ ਲੈ ਇੰਨਾ ਜ਼ਿਆਦਾ ਮੰਨਦੇ ਨੇ ਨਾ ਬਾਬਾ ਜੀ ਨੂੰ, ਪੀਰਾਂ ਨੂੰ। ਆਹ ਇੱਥੇ ਨਾ ਗਾਹਾਂ ਲੰਗਰ ਪਾਣੀ ਚੱਲਦਾ ਤੇ ਮੈਂ ਬੱਕਰਾ ਲੈ ਕੇ ਆਏ ਸੀ। ਇੰਨਾ ਕਹਿ ਕੇ ਮੈਂ ਆਪਣੀ ਦੁਕਾਨ ਕੰਨੀ ਨੂੰ ਨਿਕਲ ਗਿਆ। ਆਹ ਦੇਖੋ ਇੱਧਰ ਖੜ੍ਹੀਆਂ। ਇੰਨਾ ਕਹਿ ਕੇ ਮੈਂ ਅੱਗੇ ਨਿਕਲ ਗਿਆ। ਅੱਗੇ ਨਿਕਲ ਕੇ ਮੇਰੇ ਯਾਦ ਆਇਆ ਵੀ ਮੈਂ ਤਾਂ, ਓ ਹੋ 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 ਹੋ, ਰੋਕ, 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 ਰੋਕ। ਇੱਥੋਂ ਲੈਣੀਆਂ ਪੇਸਟਰੀਆਂ ਲੈਣੀਆਂ ਨੇ, ਪੇਸਟਰੀਆਂ, ਪੇਸਟਰੀਆਂ, ਪੇਸਟਰੀਆਂ। ਪੇਸਟਰੀਆਂ ਲੈ ਲਈਏ ਦੁਕਾਨ ਤੋਂ। ਇੱਕ ਲਈਆਂ ਪੇਸਟਰੀਆਂ, ਇੱਕ ਮੈਂ ਲਈਆਂ ਆਮੁਲ ਲਈ, ਇਲਾਇਚੀ ਵਾਲੀ ਆਮੁਲ ਲਈ, ਆਮੁਲ। ਤੇ ਪਹਿਲਾਂ ਮੈਨੂੰ ਦਿਖਾਓ ਜੀ, ਆਹ ਫਰੀਜ਼ਰ ਕਿੰਨੇ ਦਾ ਆ? ਮੈਂ ਉਹਨੂੰ ਪੁੱਛਣ ਲੱਗ ਗਿਆ, ਮੈਂ ਫਰੀਜ਼ਰ ਕਿੰਨੇ ਦਾ? ਇੱਕ ਤਾਂ ਹੈਗਾ, ਆਹ ਹੈਗਾ 80,000 ਦਾ। ਤਿੰਨ ਮੇਲ ਦੀਆਂ ਦਿਖਾਈਆਂ ਸੀ। ਆਹ ਹੈਗਾ 80,000 ਦਾ, 65,000, 75,000 ਦਾ। ਤੇ ਐਂ ਪੇਸਟਰੀਆਂ ਲੈ ਕੇ ਮੈਂ ਤੁਰ ਪਿਆ ਉਹਦੇ ਕੋਲੋਂ। ਪੇਸਟਰੀਆਂ ਲੈ ਕੇ ਮੈਂ ਤੁਰ ਪਿਆ, ਮੇਰੇ ਕੋਲ ਪੇਸਟਰੀਆਂ ਸੀਗੀਆਂ, ਪੇਸਟਰੀਆਂ ਲੈ ਕੇ ਮੈਂ ਤੁਰ ਪਿਆ। ਉਦੋਂ ਬਾਅਦ ਮੇਰੇ ਨਾਲ ਬਹੁਤ ਜ਼ਿਆਦਾ ਮਾੜੀ ਹੋਈ।
ਮਾੜੀ ਇਸ ਤਰ੍ਹਾਂ ਹੋਈ, ਮੈਂ ਅੱਗੇ ਗਿਆ, ਅੱਗੋਂ ਮੈਨੂੰ ਮੋਟਰਸਾਈਕਲ ਮੋੜਨਾ ਪਊ, ਕਿਉਂਕਿ ਜਿਹੜੀ ਮੈਂ ਠੰਡੇ ਦੀ ਬੋਤਲ ਲਈ ਸੀ ਪੀਣ ਵਾਸਤੇ ਅਮੂਲ ਦੀ, ਉਹ ਉੱਥੇ ਹੀ ਰਹਿ ਗਈ। ਉਹ ਉੱਥੋਂ ਮੁੜ ਜਾਂਦੇ ਹਾਂ ਅਸੀਂ। ਹਾਂ, ਆਓ ਦੇ। ਔਰ ਇੱਥੋਂ ਮੈਂ ਮੁੜ ਜਾਂਦਾ ਹੁੰਦਾ, ਇੱਥੋਂ ਮੈਂ ਮੁੜ ਜਾਂਦਾ, ਮੈਂ ਮੁੜ ਕੇ ਬੋਤਲ, ਮੈਂ ਬੋਤਲ ਭੁੱਲ ਜਾਂਦਾ ਮੈਂ। ਜਿਵੇਂ ਚਿਕਨ ਫਰਾਈ, ਚਿਕਨ ਫਰਾਈ, ਉਹ ਦੇਖੋ ਚਿਕਨ ਫਰਾਈ। ਆਹ ਸਾਡੇ ਮਾਨਾਂ ਵਾਲੇ ਫਾਟਕ ਨੇ ਮਲੇਰਕੋਟਲਾ ਦੇ। ਉਦੋਂ ਬਾਅਦ ਮੈਂ ਫੇਰ ਬੈਕ ਮੁੜਨਾ ਪਿਆ। ਦੁਕਾਨ ਤੋਂ ਫੋਨ 'ਤੇ ਫੋਨ ਆ ਰਹੇ ਸੀ ਵੀ ਕਿੱਥੇ ਰਹਿ ਗਿਆ ਤੂੰ। ਦੁਕਾਨ 'ਤੇ ਜਲਦੀ ਜਾਣਾ ਸੀ। ਤੇ ਮੈਂ ਫੇਰ ਗਿਆ, ਮੈਂ ਕਿਹਾ ਜੀ ਮੇਰੀ ਤਾਂ ਬੋਤਲ ਉਰੇ ਹੀ ਰਹਿ ਗਈ। ਆਹ ਦੇਖਿਓ ਗਾਹਾਂ ਮੈਂ ਬੋਤਲ ਅਮੂਲ ਦੀ ਲੈਣ ਗਿਆ। ਦੇਖ ਰਹੇ ਹੁਣ ਮੈਂ ਕਹਿੰਦੀ ਹਾਂ, ਅਮੂਲ ਦੀ ਬੋਤਲ ਲੈਣ ਗਿਆ ਸੀਗਾ। ਫਿਰ ਮੈਂ ਉਹਦੇ ਕਰਕੇ ਕਰਨਾ ਹੁਣ ਆਊਗੀ। ਮੈਂ ਕਿਹਾ ਜੀ ਮੈਂ ਤਾਂ ਉਰੇ ਹੀ ਭੁੱਲ ਗਿਆ ਬੋਤਲ। ਕਹਿੰਦਾ ਹਾਂ, ਕਹਿੰਦਾ ਉਰੇ ਹੀ ਭੁੱਲ ਗਿਆ, ਉਰੇ ਹੀ ਭੁੱਲ ਗਿਆ ਸੀਗਾ। ਫਿਰ ਮੈਂ ਉਹਨੂੰ ਫਿਰ ਦੁਬਾਰੇ ਆਇਆ, ਮੈਂ ਕਿਹਾ ਉਰੇ ਤਾਂ ਮੈਂ ਬੋਤਲ ਭੁੱਲ ਗਿਆ। ਉਹ ਮੈਨੂੰ ਕਹਿਣ ਲੱਗ ਗਿਆ ਵੀ ਮੈਂ ਕਹਿੰਦਾ ਹਾਂ ਦੇ, ਕਹਿੰਦਾ ਮੈਂ ਕਰਦਾ ਸੀਗਾ, ਕਹਿੰਦਾ ਮੈਂ ਭੁੱਲ ਗਿਆ, ਕਹਿੰਦਾ ਤੇਰੇ ਤੋਂ 20 ਰੁਪਏ ਹੋਰ ਲੈਣੇ ਨੇ। ਮੈਂ ਕਿਹਾ ਹਾਂ ਜੀ। 300 ਦੀ ਪੇਸਟਰੀਆਂ ਲਈਆਂ, 20 ਰੁਪਏ ਮੈਨੂੰ ਹੋਰ ਦਿੱਤੇ ਠੰਡੇ ਦੇ, ਭੁੱਲ ਗਿਆ ਸੀ ਮੈਂ, ਹੋਰ ਨਵਾਂ ਚੱਕਿਆ ਫਰੀਜ਼ਰ 'ਚੋਂ। ਅਤੇ ਉਦੋਂ ਬਾਅਦ ਫਿਰ ਮੈਂ ਫਿਰ ਤੁਰ ਪੈਂਦਾ। ਉਦੋਂ ਬਾਅਦ ਫਿਰ ਮੈਂ ਆ ਜਾਂਦਾ ਆਪਣੇ ਇੱਧਰ ਰਾਹ ਦੇ ਵਿੱਚ ਟ੍ਰੇਨਾਂ ਦਾ ਟਰਾਲੇ ਬਹੁਤ ਖੜ੍ਹੇ ਸੀਗੇ। ਉਹ ਉਹਨਾਂ ਨੇ ਟਰਾਲਿਆਂ ਨੇ ਟ੍ਰੇਨ ਦੇ ਵਿੱਚੋਂ ਰੇਹ ਉਤਾਰ ਰਹੇ ਸੀ। ਰੇਹ ਆ ਦੇਖੋ, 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 ਟ੍ਰੇਨ ਕਿਵੇਂ ਲੱਦੀ ਪਈ ਆ ਰੇਹ ਨਾਲ, ਕਿੰਨੀ ਜ਼ਿਆਦਾ ਵਜ਼ਨ ਹੁੰਦਾ ਟ੍ਰੇਨ, ਬਹੁਤ ਤਕੜੀ ਚੀਜ਼ ਆ ਟ੍ਰੇਨ। ਦੇਖੋ, ਬਹੁਤ ਭਰੀ ਪਈ ਆ। ਇਹ ਆਹ ਦੇਖੋ, ਆਹ ਗੱਡੀਆਂ ਐਂ ਲੱਗਦੀਆਂ ਨੇ ਇੱਕ ਇਕੱਲੇ ਇਕੱਲੇ ਡੱਬੇ ਨੂੰ, ਫੇਰ ਭਰਦੀਆਂ।
Very good. ਦੇਖੋ, ਟਰੱਕ ਹੀ ਟਰੱਕ ਖੜ੍ਹੇ ਨੇ। ਤੇ ਮੈਂ ਦੁਕਾਨ 'ਤੇ ਜਾਂਦਾ ਸੀਗਾ, ਦੁਕਾਨ 'ਤੇ ਆਪਣੀ ਦੁਕਾਨ ਨੂੰ ਰਾਹ ਜਾਂਦਾ ਗਾ, ਦੁਕਾਨ ਨੂੰ ਰਾਹ ਜਾਂਦਾ ਹੈ ਆਪਣੀ। ਉੱਥੇ ਜਾ ਕੇ ਫਿਰ ਮੈਂ ਲਵੇ ਲੱਗ ਗਿਆ ਸੀਗਾ। ਆਹ ਦੇਖੋ ਕਿਵੇਂ ਭਰਦੇ ਨੇ ਟਰਾਲੇ, ਮੈਂ ਤੁਹਾਨੂੰ ਦਿਖਾ ਦੇਵਾਂ। ਟ੍ਰੇਨ ਦੇ ਵਿੱਚ ਐਂ ਭਰਦੇ ਨੇ। ਆ ਜਮੇ ਮੁੱਚਿਆ ਪਿਆ ਸੀ ਟਰਾਲਾ, ਉਹਦਾ ਪਟਾ ਟੁੱਟਿਆ ਹੋਊ। ਆਹ ਦੇਖੋ, ਟ੍ਰੇਨ ਇੱਕ ਉਹ ਖੜ੍ਹੀ ਹੈ। ਸਤਿ ਸ਼੍ਰੀ।